ਸੀਨੀਅਰ ਕਾਂਗਰਸੀ ਆਗੂ ਅਤੇ ਵਿਧਾਇਕ ਰਹੇ ਸਰਦਾਰ Gurdeep Singh Bhaini, ਜੋ ਕਿ ਪਿਛਲੇ ਦਿਨੀ ਸਦੀਵੀ ਵਿਛੋੜਾ ਦੇ ਕੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਜਾ ਵਿਰਾਜੇ। ਅੱਜ Gurdeep Singh Bhaini ਦੇ ਨਿਮਿਤ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ, ਸ਼ਰਧਾਂਜਲੀ ਸਮਾਗਮ ਰੱਖਿਆ ਗਿਆ ਹੈ। ਤਸਵੀਰਾਂ ਦੇਖ ਸਕਦੇ ਹੋ, ਜਿਹੜੇ ਕਿ ਸਮਾਜਿਕ, ਧਾਰਮਿਕ ਅਤੇ ਹੋਰ ਵੱਖ-ਵੱਖ ਸੰਸਥਾਵਾਂ ਦੇ ਜਿਹੜੇ ਕਿ ਨਾਮਵਰ ਆਗੂ ਹੈਗੇ ਨੇ, ਮਰਹੂਮ Gurdeep Singh Bhaini ਨੂੰ ਸ਼ਰਧਾਂਜਲੀ ਭੇਂਟ ਕਰਨ ਦੇ ਲਈ ਪਹੁੰਚ ਰਹੇ ਹੈਗੇ ਨੇ। ਸੋ Gurdeep Singh Bhaini, ਜੋ ਕਿ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਉਹਨਾਂ ਦੇ ਵੱਲੋਂ ਆਪਣੇ ਸਾਦਗੀ ਭਰੇ ਜੀਵਨ ਅਤੇ ਪਿਆਰ ਭਰੇ ਲਹਿਜੇ, ਮਿੱਠੜੇ ਬੋਲਾਂ ਦੇ ਨਾਲ ਜਗਰਾਉਂ ਦੇ ਵਿਧਾਨ ਸਭਾ ਹਲਕਾ ਮੁੱਲਾਂਪੁਰ ਦਾਖਾ ਦੇ ਇਲਾਕੇ ਦੇ ਲੋਕਾਂ ਦੇ ਮਨਾਂ ਦੇ ਵਿੱਚ ਅਜਿਹੀ ਥਾਂ ਬਣਾਈ ਗਈ ਕਿ ਉਹਨਾਂ ਨੂੰ ਨਿੱਘਾ ਪਿਆਰ ਦਿੰਦਿਆਂ ਹੋਇਆਂ ਇਲਾਕੇ ਦੇ ਲੋਕਾਂ ਦੇ ਵੱਲੋਂ ਦੋ ਵਾਰ ਵਿਧਾਇਕ ਬਣਾਇਆ ਗਿਆ ਅਤੇ ਉਹਨਾਂ ਦੇ ਵੱਲੋਂ ਆਪਣੇ ਸਿਆਸੀ ਕਰੀਅਰ ਦੌਰਾਨ ਇਸ ਇਲਾਕੇ ਦੇ ਵਿੱਚ ਜੋ ਵੀ ਵਿਕਾਸ ਦੇ ਕੰਮ ਕੀਤੇ ਗਏ ਨੇ, ਉਹ ਮੂੰਹੋਂ ਬੋਲਦੇ ਨੇ। ਅਤੇ ਅੱਜ ਜਦੋਂ ਉਹ ਆਗੂ ਜਿਸ ਦੇ ਵੱਲੋਂ ਲੋਕਾਂ ਦੇ ਕੰਮ ਕਰਵਾਏ ਗਏ, ਲੋਕਾਂ ਦੇ ਹਰ ਜਿਹੜੇ ਕਿ ਕਾਰਜ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਗਿਆ, ਉਸ ਨਾਮਵਰ ਸ਼ਖਸੀਅਤ ਦੀ ਰੁਖਸਤੀ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ ਅਤੇ ਜੋ ਵੀ ਇੱਥੇ ਮਰਹੂਮ Gurdeep Singh Bhaini ਜੀ ਨੂੰ ਸ਼ਰਧਾਂਜਲੀ ਦੇਣ ਲਈ ਪਹੁੰਚ ਰਹੇ ਨੇ, ਹਰ ਕਿਸੇ ਦੀ ਅੱਖ ਨਮ ਨਜ਼ਰ ਆ ਰਹੀ ਹੈ। ਇੱਕ ਪਾਸੇ Gurdeep Singh Bhaini ਜੀ ਨੂੰ ਸ਼ਰਧਾ ਦੇ ਸੁਮਨ ਭੇਂਟ ਕੀਤੇ ਜਾ ਰਹੇ ਨੇ ਤੇ ਦੂਜੇ ਪਾਸੇ ਗੁਰਬਾਣੀ ਦਾ ਪ੍ਰਵਾਹਨ ਵੀ ਜਿਹੜਾ ਕੀ ਹੈ ਉਹ ਨਿਰੰਤਰ ਚੱਲ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਗਰਾਉਂ ਦੇ ਪਿੰਡ ਭੈਣੀ ਅਰਾਈਆਂ ਦੇ ਵਿੱਚ ਇਹ ਭੋਗ ਸਮਾਗਮ ਰੱਖਿਆ ਗਿਆ, ਜਿੱਥੇ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਜਿਹੜੇ ਕਿ ਹੈਗੇ ਨੇ ਇੱਥੇ ਸ਼ੋਭਿਤ ਕੀਤੇ ਗਏ ਨੇ, ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿ ਇਲਾਕੇ ਦੇ ਲੋਕ ਹੈਗੇ ਨੇ ਉਹ ਇਸ ਸਮਾਗਮ ਦੇ ਵਿੱਚ ਪਹੁੰਚ ਕੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰ ਰਹੇ ਨੇ ਅਤੇ ਨਾਲ ਹੀ ਰਾਗੀ ਸਿੰਘਾਂ ਦੇ ਵੱਲੋਂ ਵੀ ਗੁਰਬਾਣੀ ਦਾ ਜਿਹੜਾ ਕਿ ਹੈ ਸ਼ਬਦ ਗਾਇਨ ਕਰਕੇ ਆਈਆਂ ਹੋਈਆਂ ਸੰਗਤਾਂ ਨੂੰ ਨਿਹਾਲ ਕੀਤਾ ਜਾ ਰਿਹਾ। ਸੋ ਤਸਵੀਰਾਂ ਸਰਦਾਰ Gurdeep Singh Bhaini ਦੇ ਨਿਮਿਤ ਅੰਤਿਮ ਸਮਾਗਮ ਦੀਆਂ ਭੋਗ ਸਮਾਗਮ ਦੇ ਵਿੱਚ ਦੇਖ ਸਕਦੇ ਹੋ, ਵੱਡਾ ਜਿਹੜਾ ਕਿ ਇਕੱਠ ਹੈਗਾ ਆ ਉਹ ਦੇਖਣ ਨੂੰ ਮਿਲ ਰਿਹਾ, ਕਿਉਂਕਿ Gurdeep Singh Bhaini ਜਿਨ੍ਹਾਂ ਦੇ ਵੱਲੋਂ ਉੱਨੀ ਸੌ ਬੱਤੀ ਦੇ ਵਿੱਚ ਪਾਕਿਸਤਾਨ ਤੋਂ ਪੰਜਾਬ ਦੇ ਵਿੱਚ ਆ ਕੇ ਆਪਣੇ ਸਿਆਸੀ ਕਰੀਅਰ ਦੀ ਸ਼ੁਰੂਆਤ ਕੀਤੀ ਜਾਂਦੀ ਹੈ ਅਤੇ ਫਿਰ ਪਹਿਲਾਂ ਉਹ ਸ਼੍ਰੋਮਣੀ akali dal ਤੋਂ ਵਿਧਾਇਕ ਰਹੇ ਅਤੇ ਫਿਰ ਉਹਨਾਂ ਦੇ ਵੱਲੋਂ Congress ਪਾਰਟੀ ਦੇ ਵਿੱਚ ਆ ਕੇ ਜਿਹੜੀ ਕਿ ਵਿਧਾਇਕੀ ਦੀ ਚੋਣ ਲੜੀ ਗਈ ਤੇ ਇਲਾਕੇ ਦੇ ਲੋਕਾਂ ਨੇ ਉਹਨਾਂ ਨੂੰ ਜਿਤਾਇਆ ਵੀ ਤੇ ਦੋ ਵਾਰ ਵਿਧਾਇਕ ਰਹੇ ਨੇ Gurdeep Singh Bhaini, ਜਿਨ੍ਹਾਂ ਦੇ ਨਿਮਿਤ ਅੱਜ ਅੰਤਿਮ ਅਰਦਾਸ ਰੱਖੀ ਗਈ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕਾਬਲੇ ਜ਼ਿਕਰ ਹੈ ਕਿ Gurdeep Singh Bhaini ਜੀ ਦੇ ਬੜੇ ਸੁਪੁੱਤਰ ਮੇਜਰ ਸਿੰਘ ਭੈਣੀ, ਜੋ ਕਿ ਇਸ ਇਲਾਕੇ ਦੇ ਵਿੱਚ Congress ਦੇ ਵੱਲੋਂ ਜਿਹੜਾ ਕਿ ਹੈਗਾ ਆ ਤਮਾਮ ਸਰਗਰਮੀਆਂ ਦੇ ਵਿੱਚ ਸਰਗਰਮ ਭੂਮਿਕਾ ਨਿਭਾ ਰਹੇ ਨੇ, ਅਤੇ ਨਾਲ ਹੀ ਉਹਨਾਂ ਦੇ ਵੱਡੇ ਬੇਟੇ Sukhdev Singh Toor, ਜੋ ਕਿ Canada ਦੇ ਵਿੱਚ ਉੱਘੇ ਕਾਰੋਬਾਰੀ ਨੇ।
ਸਤਿਨਾਮ ਸ਼੍ਰੀ ਵਾਹਿਗੁਰੂ,
ਸੋ ਤਸਵੀਰਾਂ ਦੇਖ ਸਕਦੇ ਹੋ
ਸਤਿਨਾਮ ਸ਼੍ਰੀ ਵਾਹਿਗੁਰੂ, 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 ਸਤਿਨਾਮ ਸ਼੍ਰੀ ਵਾਹਿਗੁਰੂ,
ਸਰਦਾਰ Gurdeep Singh Bhaini ਨਮਿਤ ਅੰਤਿਮ ਸ਼ਰਧਾਂਜਲੀ ਸਮਾਗਮ ਦੀਆਂ, ਜਿੱਥੇ ਕਿ ਵਾਹਿਗੁਰੂ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਅੰਤਿਮ ਅਰਦਾਸ ਕੀਤੀ ਜਾ ਰਹੀ ਹੈ ਅਤੇ Gurdeep Singh Bhaini ਜੀ ਦੇ ਨਿਮਿਤ ਜਿਹੜੇ ਕਿ ਇਸ ਸਮਾਗਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਲੋਕ ਪਹੁੰਚ ਕੇ ਇਸ ਸਮਾਗਮ ਦੇ ਦੌਰਾਨ ਜਿੱਥੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਰਹੇ ਨੇ ਕਿ ਇਸ ਪਵਿੱਤਰ ਰੂਹ ਨੂੰ ਦੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ।
ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ।
ਉਹ ਭੈਣ ਸੁਰਜੀਤ ਕੌਰ ਅਤੇ ਵੱਡੇ ਭਰਾ ਸਰਦਾਰ ਪ੍ਰੀਤਮ ਸਿੰਘ ਅਤੇ ਪਿਆਰਾ ਸਿੰਘ ਵਿੱਚੋਂ ਸਭ ਤੋਂ ਛੋਟੇ ਸਨ। ਉਹ ਸਿਰਫ ਦੋ ਸਾਲ ਦੇ ਸਨ ਜਦੋਂ ਉਹਨਾਂ ਦੇ ਪਿਤਾ ਜੀ ਚੱਲ ਵਸੇ ਅਤੇ ਘਰ ਦੀ ਸਾਰੀ ਜ਼ਿੰਮੇਵਾਰੀ ਮਾਤਾ ਜੀ ਦੇ ਸਿਰ ਆ ਪਈ। ਉੱਨੀ ਸੌ ਸੰਤਾਲੀ ਦੀ ਵੰਡ ਸਮੇਂ ਉਹ ਸਿਰਫ ਤੇਰਾਂ ਸਾਲ ਦੇ ਸਨ ਜਦ ਮਾਤਾ ਜੀ ਅਤੇ ਦੋ ਭਰਾਵਾਂ ਨਾਲ ਲਾਇਲਪੁਰ ਤੋਂ ਪਿੰਡ ਭੈਣੀ ਆ ਕੇ ਵਸੇ। ਇਹ ਸਫ਼ਰ ਬਹੁਤ ਹੀ ਦਰਦਨਾਕ ਅਤੇ ਕਠਿਨ ਭਰਿਆ ਸੀ। ਇੱਥੇ ਆ ਕੇ ਉੱਨੀ ਸੌ ਇਕਵੰਜਾ ਵਿੱਚ ਉਹਨਾਂ ਨੇ ਜਗਰਾਉਂ ਤੋਂ ਦਸਵੀਂ ਦਾ ਇਮਤਿਹਾਨ ਦਿੱਤਾ। ਬਾਹਰ ਵਿੱਚੋਂ ਉੱਜੜ ਕੇ ਆਏ ਲੋਕਾਂ ਲਈ ਦਸਵੀਂ ਪਾਸ ਕਰਨਾ ਉਸ ਸਮੇਂ ਬਹੁਤ ਵੱਡੀ ਗੱਲ ਸੀ। ਜਦੋਂ ਵਜ਼ੀਫਾ ਲੱਗਿਆ ਤਾਂ ਰਿਸ਼ਤੇਦਾਰਾਂ ਨੇ ਫਖਰ ਨਾਲ ਕਹਿਣਾ ਕਿ ਬਚਨ ਕੌਰ ਦਾ ਮੁੰਡਾ ਦਸਵੀਂ ਪਾਸ ਹੈ। ਇਹ ਇੱਕ ਮਾਂ ਦੀ ਅਣਥੱਕ ਮਿਹਨਤ ਦੀ ਜਿੱਤ ਸੀ। ਇਸ ਉਪਰੰਤ ਉਹਨਾਂ ਨੇ ਪਟਵਾਰ ਦਾ ਕੋਰਸ ਕੀਤਾ ਅਤੇ ਪਟਵਾਰੀ ਲੱਗ ਗਏ। ਉਹ ਅਕਸਰ ਪਿੰਡ ਭੈਣੀ ਤੋਂ ਪਿੰਡ ਜਲਾਜਣ ਸੱਤਰ ਕਿਲੋਮੀਟਰ ਸਾਈਕਲ ਤੇ ਸਵੇਰੇ ਜਾਂਦੇ ਅਤੇ ਸੱਤਰ ਕਿਲੋਮੀਟਰ ਸ਼ਾਮ ਨੂੰ ਵਾਪਸ ਆਉਂਦੇ। ਉਹਨਾਂ ਦਾ ਮੰਨਣਾ ਸੀ ਕਿ ਮਿਹਨਤ ਹੀ ਇੱਜ਼ਤ ਦਿੰਦੀ ਹੈ। ਉੱਨੀ ਸੌ ਤਰਵੰਜਾ ਵਿੱਚ ਉਹਨਾਂ ਦਾ ਵਿਆਹ ਸਾਡੇ ਬੀਜੀ ਜਗੀਰ ਕੌਰ ਨਾਲ ਹੋਇਆ। ਉੱਨੀ ਸੌ ਬਹੱਤਰ ਦੇ ਵਿੱਚ ਪਹਿਲਾਂ ਵੱਡੇ ਭਰਾ ਸਰਦਾਰ ਪਿਆਰਾ ਸਿੰਘ ਜੀ ਅਤੇ ਫਿਰ ਮਾਤਾ ਬਚਨ ਕੌਰ ਜੀ ਦੀ ਮੌਤ ਨਾਲ ਉਹਨਾਂ ਨੂੰ ਬਹੁਤ ਵੱਡਾ ਸਦਮਾ ਲੱਗਿਆ। ਉਹ ਅਕਸਰ ਆਪਣੇ ਪਿਤਾ, ਮਾਤਾ ਅਤੇ ਭਰਾ ਨੂੰ ਯਾਦ ਕਰਦਿਆਂ ਕਹਿੰਦੇ ਸਨ, ਭਾਈ ਭਾਈਆਂ ਦੇ ਦਰਦੀ ਹੁੰਦੇ, ਭਾਈ ਭਾਈਆਂ ਦੀਆਂ ਬਾਹਾਂ, ਪਿਓ ਸਿਰਾਂ ਦੇ ਤਾਜ ਹੁੰਦੇ ਨੇ, ਮਾਵਾਂ ਠੰਡੀਆਂ ਛਾਵਾਂ।
ਉੱਨੀ ਸੌ ਅੱਸੀ ਦੇ ਦਹਾਕੇ ਵਿੱਚ ਉਹਨਾਂ ਨੇ akali dal ਦੇ ਮੋਰਚਿਆਂ ਵਿੱਚ ਭਾਗ ਲਿਆ। ਸਰਦਾਰ ਹਰਚੰਦ ਸਿੰਘ ਲੌਂਗੋਵਾਲ, ਸਰਜਾ- ਸਰਦਾਰ ਸੁਰਜੀਤ ਸਿੰਘ ਬਰਨਾਲਾ, ਪ੍ਰਕਾਸ਼ ਸਿੰਘ ਬਾਦਲ ਅਤੇ ਗੁਰਚਰਨ ਸਿੰਘ ਟੌਹੜਾ ਸਾਹਿਬਾਨ ਨਾਲ ਮਿਲ ਕੇ ਕੌਮ ਅਤੇ ਸਿੱਖ ਪੰਥ ਦੀ ਭਰਪੂਰ ਸੇਵਾ ਕੀਤੀ। ਉੱਨੀ ਸੌ ਪਚਾਸੀ ਵਿੱਚ akali dal ਤੋਂ ਪਹਿਲੀ ਵਾਰ ਇਲੈਕਸ਼ਨ ਲੜੀ ਅਤੇ ਜਿੱਤੀ। ਪਾਕਿਸਤਾਨ ਤੋਂ ਉੱਜੜ ਕੇ ਆਏ, ਪਿਓ ਦੇ ਸਹਾਰੇ ਤੋਂ ਬਿਨਾਂ ਗੁਰਬਤ ਵਿੱਚ ਪਲੇ ਇੱਕ ਇਨਸਾਨ ਲਈ ਇਹ ਬਹੁਤ ਵੱਡੀ ਉਪਲਬਧੀ ਸੀ। ਉਹ ਅਕਸਰ ਸਾਨੂੰ ਸਭ ਨੂੰ ਸਿਖਾਉਂਦੇ, "खुदी को कर बुलंद इतना कि हर तदबीर से पहले खुदा बंदे से पूछे, तेरी रज़ा क्या है।" ਮਹੀਨੇ ਅੰਤ ਵਿੱਚ ਮੈਂ ਆਪ ਸਭ ਦਾ ਆਪਣੇ ਸਾਰੇ ਪਰਿਵਾਰ ਵੱਲੋਂ ਦਿਲੋਂ ਧੰਨਵਾਦ ਕਰਦੀ ਹਾਂ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਸ਼ਰਨ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਤੇ ਪਾਵਨ ਹਜ਼ੂਰੀ ਦੇ ਬਿਰਾਜਮਾਨ ਗੁਰੂ ਪਿਆਰੀ ਸਾਧ ਸੰਗਤ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਬਹੁਤ ਸਤਿਕਾਰਯੋਗ ਸਰਦਾਰ Gurdeep Singh Bhaini ਸਾਹਿਬ, ਸਾਬਕਾ ਐਮ ਐਲ ਏ, ਉਹਨਾਂ ਦੇ ਅੰਤਿਮ ਅਰਦਾਸ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਵਾਸਤੇ ਇਕੱਤਰ ਹੋਏ ਹਾਂ। ਗੁਰੂ ਸਾਹਿਬ ਦਾ ਫਰਮਾਨ ਹੈ, ਜੋ ਉਪਜਿਓ ਸੋ ਬਿਨਸੈ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਏ ਲੈ ਛਾਡ ਸਗਲ ਜੰਜਾਲ। ਜੋ ਵੀ ਪ੍ਰਾਣੀ ਇਸ ਮਾਤ ਲੋਕ ਤੇ ਆਉਂਦਾ, ਜਾਣਾ ਅਵੱਸ਼ ਹੈ। ਸੁਆਸਾਂ ਦੀ ਪੂੰਜੀ ਜਿੰਨੀ ਗੁਰੂ ਸਾਹਿਬ ਨੇ ਸਰਦਾਰ ਸਾਹਿਬ ਨੂੰ ਬਖਸ਼ਿਸ਼ ਕੀਤੀ ਸੀ, ਉਹਦਾ ਉਪਯੋਗ ਕਰਕੇ ਗੁਰੂ ਚਰਨਾਂ ਵਿੱਚ ਜਾ ਬਿਰਾਜੇ। ਮੇਰੇ ਤੋਂ ਪਹਿਲਾਂ ਸਰਦਾਰ ਮਲਕੀਤ ਸਿੰਘ ਨੇ ਔਰ ਉਹਨਾਂ ਦੀ ਪੋਤਰੀ ਨੇ ਬਹੁਤ ਹੀ ਵਿਸਥਾਰ ਸਹਿਤ ਉਹਨਾਂ ਦੇ ਜੀਵਨ ਬਾਰੇ ਝਾਤ ਪਵਾਈ ਹੈ। ਮੈਨੂੰ ਬੈਠੇ ਨੂੰ ਯਾਦ ਆ ਰਿਹਾ ਸੀ ਕਿ ਉੱਨੀ ਸੌ ਪਚਾਸੀ, ਮੈਂ ਉੱਨੀ ਸੌ ਪਚਾਸੀ ਦੇ ਵਿੱਚ ਬਤੌਰ ਤਹਿਸੀਲਦਾਰ ਮਲੇਰਕੋਟਲਾ ਸਰਵਿਸ ਕਰ ਰਿਹਾ ਸੀ। ਇੱਕ ਦਿਨ ਸਰਦਾਰ ਸਾਹਿਬ ਮੇਰੇ ਕੋਲ ਆਏ, ਮੇਰਾ ਕੰਮ ਕਾਰ ਦੇਖਿਆ, ਮੈਨੂੰ ਕਹਿੰਦੇ, ਕਲੇਰ ਸਾਹਿਬ, ਤੁਹਾਨੂੰ ਮੈਂ ਜਗਰਾਉਂ ਲੈ ਜਾ। ਮੈਂ ਕਿਹਾ ਜੀ ਤੁਸੀਂ ਲੈ ਜਾਓ। ਦੋ ਸਾਲ ਮੈਂ ਇੱਥੇ ਇੱਥੇ ਉੱਨੀ ਸੌ ਛਿਆਸੀ 'ਚ ਮੈਂ ਆਇਆ ਤੇ ਸਰਦਾਰ ਸਾਹਿਬ ਉਦੋਂ ਐਮ ਐਲ ਏ। ਉਹ ਮੈਂ ਇਹ ਗੱਲ ਦੱਸਣੀ ਚਾਹੁੰਦਾ ਕਿ ਦੋ ਸਾਲ ਮੈਂ ਰਿਹਾ, ਕਿਸੇ ਨਜਾਇਜ਼ ਕੰਮ ਵਾਸਤੇ ਤਾਂ ਕੀ, ਕਿਤੇ ਹੋਰ ਕੰਮ ਵਾਸਤੇ ਵੀ ਮੈਨੂੰ ਕਦੀ ਫੋਨ ਨਹੀਂ ਕੀਤਾ। ਤੇ ਮੈਂ ਦੋ ਸਾਲ ਜਦੋਂ ਮੇਰੇ ਹੋਏ ਪੂਰੇ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਰਦਾਰ ਸਾਹਿਬ, ਤੁਸੀਂ ਮੈਨੂੰ ਕਦੀ ਫੋਨ ਹੀ ਨਹੀਂ ਕੀਤਾ। ਕਹਿੰਦੇ ਮੈਂ ਚੰਗਾ ਅਫਸਰ ਲੱਭ ਕੇ ਲੈ ਕੇ ਆਇਆ ਤੇ ਚੰਗੇ ਅਫਸਰਾਂ ਦੇ ਨੂੰ ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਸੋ ਇਹੋ ਜਿਹਾ ਕਿਰਦਾਰ ਸੀ ਕਿ ਕਦੀ ਵੀ ਕਿਸੇ ਵੀ ਕੰਮ ਦੇ ਵਿੱਚ ਉਹਨਾਂ ਨੇ ਕੋਈ ਮਖੌਲ ਨਫ਼ਰਤ ਨਹੀਂ ਕੀਤੀ। ਔਰ ਉੱਨੀ ਸੌ ਛਿਆਸੀ ਤੋਂ ਲਾ ਕੇ ਅੱਜ ਤੱਕ ਮੇਰਾ ਉਹਨਾਂ ਨਾਲ ਪਰਿਵਾਰਕ ਸੰਬੰਧ। ਔਰ ਦੋ ਹਜ਼ਾਰ ਬਾਰਾਂ 'ਚ ਜਦੋਂ ਮੈਂ ਇੱਥੇ ਬਤੌਰ ਐਮ ਐਲ ਏ ਜਗਰਾਉਂ ਤੋਂ ਸੇਵਾ ਕਰਨ ਦਾ ਮੌਕਾ ਮਿਲਿਆ, ਉਦੋਂ ਤੋਂ ਚਾਹੇ ਸਾਡੇ ਸਿਆਸੀ ਮਤਭੇਦ ਹੋ ਸਕਦੇ ਆ, ਲੇਕਿਨ ਸਮਾਜਿਕ ਜੋ ਸਾਡੀ ਸਾਡਾ ਜੋ ਆਪਸੀ ਪਿਆਰ ਸੀ ਹੋਰ ਵੀ ਪਰਪੱਕ ਹੋਇਆ। ਔਰ ਉਹਨਾਂ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਦਾ, ਬੜਾ ਨਿਮਰ ਸੁਭਾਅ, ਬੜੇ ਮਿਲਾਪੜੇ, ਸੱਚੀ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰਦੇ ਸੀ। ਔਰ ਕਈ ਵਾਰੀ ਮੈਨੂੰ ਵੀ ਕਹਿਣਾ ਕਈ, ਕਿਉਂਕਿ ਮੈਂ ਤਾਂ ਉਹਨੂੰ ਬਜ਼ੁਰਗ ਸਮਝਦਾ ਸੀ, ਆਪਣਾ ਬਜ਼ੁਰਗ ਦੇ ਤੌਰ ਤੇ ਆਪਾਂ ਉਹਨੂੰ ਮਿਲਦੇ ਰਹੇ ਹਾਂ। ਔਰ ਮੇਜਰ ਹੋਣੀ ਵੀ ਪਤਾ ਹੈਗਾ ਕਿ ਕਿਸ ਤਰੀਕੇ ਨਾਲ ਮੈਂ ਇੱਥੇ ਬਹੁਤ ਵਾਰੀ ਆਇਆ, ਇਸ ਘਰ ਦੇ ਵਿੱਚ ਆਉਂਦੇ ਰਹੇ ਹਾਂ। ਤੋ ਮੈਂ ਤਕਰੀਬਨ ਮਹੀਨਾ ਕੁ ਪਹਿਲਾਂ ਮਿਲ ਕੇ ਗਿਆ, ਉਸ ਤੋਂ ਪਹਿਲਾਂ ਤਾਂ ਬਹੁਤ ਵਾਰ ਗਿਆ। ਤੇ ਇੱਕ ਵਾਰੀ ਮੈਨੂੰ ਕਹਿਣਾ, ਕਈ ਵਾਰੀ ਕਹਿਣਾ ਕਿ ਬਈ ਆਏ ਆ ਤੇ ਮੈਂ ਤਾਂ ਬੈਠ ਕੇ ਤਾਸ਼ ਵੀ ਖੇਡ ਕੇ ਜਾਓ, ਘੰਟਾ ਘੰਟਾ ਦੋ ਦੋ ਘੰਟੇ ਇੱਥੇ ਬੈਠ ਕੇ ਜਾਣਾ। ਇਹ ਬਹੁਤ ਜ਼ਿਆਦਾ ਪਿਆਰ ਜਿਹੜਾ ਹੈਗਾ ਉਹਨੇ ਦਿੱਤਾ ਸਾਨੂੰ। ਤੇ ਮੈਂ ਸਮਝਦਾ ਹੈਗਾ ਕਿ ਇਹੋ ਜਿਹੇ ਇਨਸਾਨ ਦਾ ਜਾਣਾ ਬਹੁਤ ਹੀ ਦੁਖਦਾਈ ਆ। ਗਿਆਰਾਂ ਗਿਆਰਾਂ ਜਨਵਰੀ ਨੂੰ ਮੈਂ ਤੇ ਮੇਜਰ ਸਿੰਘ ਇਕੱਠੇ ਹੋਏ ਆ ਭੰਮੀਪੁਰੇ, ਕੋਈ ਇਹਨਾਂ ਦਾ ਆਪਣਾ ਇੱਕ ਪਰਿਵਾਰਕ ਫੰਕਸ਼ਨ ਸੀ, ਮੈਂ ਵੀ ਇਨਵਾਈਟਡ ਸੀ। ਮੈਂ ਉਸ ਦਿਨ ਪੁੱਛਿਆ ਵੀ ਸਰਦਾਰ ਜੀ ਦਾ ਕੀ ਹਾਲ ਹੈ? ਕਹਿੰਦੇ ਜੀ ਵੀ ਉਹਨਾਂ ਦੀ ਹਾਲਤ ਬਹੁਤ ਚੰਗੀ ਹੈ। ਮੈਂ ਕਿਹਾ ਮੈਂ ਕੱਲ੍ਹ ਆਉਂਗਾ, ਤੇ ਕੱਲ੍ਹ ਫਿਰ ਉਹ ਚੜ੍ਹਾਈ ਕਰ ਗਏ। ਬੜਾ ਦੁਖਦਾਈ ਆ। ਤੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ akali dal, ਉਹਨਾਂ ਨੇ ਵੀ ਪਰਿਵਾਰ ਦੇ ਨਾਲ ਪਰਸੋਂ ਟੈਲੀਫੋਨ ਦੇ ਉੱਤੇ ਦੁੱਖ ਦੀ ਸਾਂਝ ਪ੍ਰਗਟ ਕੀਤੀ ਹੈ। ਮੈਂ ਕਿਉਂਕਿ ਦਾਖਾ ਸਾਹਿਬ ਕਹਿ ਰਹੇ ਜਲਦੀ ਕਰੋ, ਸੋ ਮੈਂ ਆਪਣੇ ਵੱਲੋਂ ਵੀ, ਸ਼੍ਰੋਮਣੀ akali dal ਵੱਲੋਂ ਵੀ ਤੇ ਸਾਡੇ ਪ੍ਰਧਾਨ ਸਰਦਾਰ ਚਰਨ ਸਿੰਘ ਡੱਲਾ ਜੀ ਤੇ ਸਰਦਾਰ ਗੁਰਚਰਨ ਸਿੰਘ ਗਰੇਵਾਲ ਸਾਹਿਬ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਵੱਲੋਂ ਸ਼ਰਧਾ ਤੇ ਸਤਿਕਾਰ ਪੇਸ਼ ਕਰਦਾ ਹੋਇਆ ਗੁਰੂ ਦੇ ਚਰਨਾਂ ਵਿੱਚ ਅਰਦਾਸ ਵਾ ਸਾਰਿਆਂ ਦੀ ਕੀਤੀ ਆ ਰਲ ਮਿਲ ਕੇ, ਇਹ ਗੁਰੂ ਕਿਰਪਾ ਕਰੇ, ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ ਨਿਵਾਸ ਦੇਵੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸਾਬਕਾ ਐਮਐਲਏ ਸਾਹਿਬ Gurdeep Singh Bhaini ਜੀ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਅਤੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਦੇ ਲਈ ਇਕੱਠੇ ਹੋਏ ਹਾਂ। ਗੁਰਬਾਣੀ ਦਾ ਫਰਮਾਨ ਹੈ, ਜੋ ਆਇਆ ਸੋ ਚਲਸੀ ਸਭ ਕੋਈ ਵਾਰੀਐ, ਹਰ ਇੱਕ ਇਨਸਾਨ ਇਸ ਸੰਸਾਰ ਤੋਂ ਆਪਣੀ ਵਾਰੀ ਅਨੁਸਾਰ ਜਾਣਾ ਹੈ, ਲੇਕਿਨ ਜਿਹੜੇ ਇਨਸਾਨ ਇਸ ਸੰਸਾਰ ਦੇ ਵਿੱਚ ਆ ਕੇ ਦੇਸ਼ ਲਈ, ਕੌਮ ਲਈ, ਸਮਾਜ ਲਈ ਕੁਝ ਕਰਕੇ ਚਲੇ ਜਾਂਦੇ ਨੇ, ਅਜਿਹੇ ਇਨਸਾਨਾਂ ਦੇ ਜੀਵਨ ਤੋਂ ਸਾਨੂੰ ਕੋਈ ਨਾ ਕੋਈ ਸੇਧ, ਕੋਈ ਨਾ ਕੋਈ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ। ਜੇਕਰ ਸਾ Gurdeep Singh ji Bhaini ਜੀ ਦੇ ਜੀਵਨ ਤੇ ਅਸੀਂ ਝਾਤ ਮਾਰੀਏ, ਬਹੁਤ ਹੀ ਨੇਕ, ਬਹੁਤ ਹੀ ਸੂਝਵਾਨ, ਬਹੁਤ ਹੀ ਦੂਰਅੰਦੇਸ਼ੀ ਇਨਸਾਨ ਸਨ, ਜੋ ਤਕਰੀਬਨ ਬਾਨਵੇਂ ਸਾਲ ਦੀ ਉਮਰ ਭੋਗ ਕੇ ਇਸ ਸੰਸਾਰ ਦੇ ਵਿੱਚੋਂ ਗਏ ਨੇ। ਸੋ ਉਹਨਾਂ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ। ਉਹਨਾਂ ਨੇ ਅੰਗਰੇਜ਼ਾਂ ਦਾ ਰਾਜ ਵੀ ਦੇਖਿਆ, ਉਹਨਾਂ ਨੇ ਦੇਸ਼ ਦੀ ਆਜ਼ਾਦੀ ਵੀ ਦੇਖੀ। ਉਹਨਾਂ ਨੇ ਉੱਨੀ ਸੌ ਸੰਤਾਲੀ ਦੇ ਵਿੱਚ ਜੋ ਭਾਰਤ ਪਾਕਿਸਤਾਨ ਦੀ ਵੰਡ ਹੋਈ, ਜਿਸ ਦੇ ਵਿੱਚ ਬਹੁਤ ਵੱਡਾ ਉਜਾੜਾ ਹੋਇਆ ਪੰਜਾਬ ਦਾ, ਪੰਜਾਬ ਦੇ ਕਿਸਾਨਾਂ ਦਾ, ਸੋ ਉਜਾੜਾ ਵੀ ਦੇਖਿਆ ਤੇ ਉਹ ਸਹਿਣ ਵੀ ਕੀਤਾ ਅਤੇ ਇਸ ਭੈਣੀ ਪਿੰਡ ਦੇ ਵਿੱਚ ਆ ਕੇ ਉਹਨਾਂ ਨੇ ਪੜ੍ਹਾਈ ਵੀ ਕੀਤੀ, ਇਸ ਤਰ੍ਹਾਂ ਦੱਸਿਆ ਗਿਆ ਬਤੌਰ ਪਟਾਰ ਪਟਵਾਰੀ ਵੀ ਜੌਬ ਕੀਤੀ ਅਤੇ ਦੋ ਵਾਰ ਵਿਧਾਨ ਸਭਾ ਹਲਕਾ ਜਗਰਾਉਂ ਤੋਂ ਐਮ ਐਲ ਏ ਰਹੇ, ਟਿਊਬਵੈੱਲ ਕਾਰਪੋਰੇਸ਼ਨ ਦੇ ਚੇਅਰਮੈਨ ਰਹੇ ਅਤੇ ਉਹਨਾਂ ਨੇ ਆਪਣੀ ਰਾਜਨੀਤੀ ਜਿਹੜੀ ਸ਼੍ਰੋਮਣੀ akali dal ਦੇ ਵਿੱਚ ਅਤੇ ਬਾਅਦ ਦੇ ਵਿੱਚ Congress ਦੇ ਵਿੱਚ ਜਿਹੜੀ ਉਹਨਾਂ ਨੇ ਰਾਜਨੀਤਿਕ ਤੌਰ ਤੇ ਆਪਣੀਆਂ ਸੇਵਾ ਨਿਭਾਈਆਂ, ਆਪਣੀ ਔਲਾਦ ਨੂੰ, ਆਪਣੀਆਂ ਧੀਆਂ ਨੂੰ, ਆਪਣੇ ਦੋਨੋਂ ਹੀ ਪੁੱਤਰਾਂ ਨੂੰ ਚੰਗੀ ਸੇਧ ਦੇ ਕੇ, ਚੰਗੇ ਸੰਸਕਾਰ ਦੇ ਕੇ ਸਮਾਜ ਦੇ ਵਿੱਚ ਚੰਗੇ ਇਨਸਾਨ ਬਣਾਇਆ। ਉਹਨਾਂ ਦੇ ਸੁਪੁੱਤਰ ਸਾਹਿਬ ਮੇਜਰ ਸਿੰਘ ਜੀ ਭੈਣੀ, ਜੋ ਉਹਨਾਂ ਤੋਂ ਸੇਧ ਲੈ ਕੇ ਨਗਰ ਦੇ ਸਰਪੰਚ ਵੀ ਰਹੇ, ਬਲਾਕ ਸੰਮਤੀ ਸਿੱਧਵਾਂ ਬੇਟ ਦੇ ਚੇਅਰਮੈਨ ਰਹੇ, ਲੈਂਡ ਮਾਰਗੇਜ ਬੈਂਕ ਦੇ ਚੇਅਰਮੈਨ ਰਹੇ ਅਤੇ ਉਹਨਾਂ ਦੇ ਦੂਸਰੇ ਸੁਪੁੱਤਰ ਸਾਹਿਬ ਸੁਖਦੇਵ ਸਿੰਘ ਜੀ ਤੂਰ, ਜੋ ਕੈਨੇਡਾ ਦੇ ਵਿੱਚ ਇੱਕ ਬਹੁਤ ਹੀ ਕਾਮਯਾਬ, ਬਹੁਤ ਹੀ ਵੱਡੇ ਜਿਹੜੇ ਕਾਰੋਬਾਰੀ ਨੇ, ਜਿਨ੍ਹਾਂ ਨੇ ਉੱਥੇ ਬਹੁਤ ਵੱਡਾ ਹੋਟਲ ਦਾ ਇੰਪਾਇਰ ਖੜ੍ਹਾ ਕੀਤਾ ਤੇ ਸਮੁੱਚੇ ਸੰਸਾਰ ਦੇ ਵਿੱਚ ਆਪਣੇ ਇਸ ਨਗਰ ਦਾ, ਆਪਣੇ ਪਰਿਵਾਰ ਦਾ, ਪੰਜਾਬੀਆਂ ਦਾ ਨਾਮ ਰੋਸ਼ਨ ਕੀਤਾ। ਬੇਸ਼ੱਕ ਭੈਣੀ ਸਾਹਿਬ ਆਪਣੀ ਉਮਰ ਨੂੰ ਭੋਗ ਕੇ ਗਏ ਆ, ਲੇਕਿਨ ਉਹਨਾਂ ਦੇ ਜਾਣ ਦਾ ਜਿਹੜਾ ਘਾਟਾ ਪਰਿਵਾਰ ਦੇ ਲਈ, ਸਮਾਜ ਦੇ ਲਈ, ਸਾਡੇ ਸਾਰਿਆਂ ਦੇ ਲਈ, ਇਸ ਇਲਾਕੇ ਦੇ ਲਈ ਬਹੁਤ ਵੱਡਾ ਘਾਟਾ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ। ਸੋ ਮੈਂ ਇਸ ਦੁੱਖ ਦੀ ਘੜੀ ਦੇ ਵਿੱਚ ਸਮੁੱਚੇ ਹੀ ਭੈਣੀ ਪਰਿਵਾਰ ਦੇ ਨਾਲ ਹਮਦਰਦੀ ਦਾ ਪ੍ਰਗਟਾਵਾ ਕਰਦਾ ਹੋਇਆ ਉਸ ਵਿਛੜੀ ਹੋਈ ਨੇਕ ਰੂਹ ਦੇ ਚਰਨਾਂ ਦੇ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਅਰਦਾਸ ਕੀਤੀ ਰਲ ਕੇ ਆਪਾਂ ਸਾਰਿਆਂ ਨੇ, ਵਾਹਿਗੁਰੂ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ, ਸਾਨੂੰ ਸਾਰਿਆਂ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ। ਇੰਨੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ, ਮਾਤਾ ਪਿਤਾ ਤਾਂ ਸਦਾ ਮਾਤਾ ਪਿਤਾ ਰਹਿੰਦੇ ਆ, ਉਹਨਾਂ ਨੂੰ ਰਿਪਲੇਸ ਨਹੀਂ ਕਰ ਸਕਦਾ ਕੋਈ।
ਹੂੰ
ਸੋ ਇਹਨਾਂ ਦਾ ਸਾਡੇ 'ਤੇ ਬਹੁਤ ਸ਼ੁਰੂ ਤੋਂ ਲੈ ਕੇ ਗਾਈਡੈਂਸ ਮਿਲੀ, ਸਾਰਾ ਕੁਛ ਇਹਨਾਂ ਦੇ ਨੇ ਦੇਣ ਸਾਡੇ।
ਹੂੰ
ਅਤੇ ਮੇਰੀ ਪਹਿਲਾਂ ਮਾਤਾ ਜੀ ਚਲੇ ਗਏ ਸੀ ਦੋ ਸਾਲ ਪਹਿਲਾਂ, ਇਹ ਹੁਣ ਪਿਤਾ ਜੀ ਨਾਈਨਟੀ ਟੂ ਇਅਰਸ ਓਲਡ ਸੀ, ਪਰ ਫਿਰ ਵੀ
ਜੀ ਹੂੰ
ਇਹਨਾਂ ਰਿਸ਼ਤਿਆਂ ਤੋਂ ਰਿਪਲੇਸ ਨਹੀਂ ਕਰ ਸਕਦੇ।
ਸੋ ਜਦੋਂ ਤੁਸੀਂ ਅ, ਕੈਨੇਡਾ ਗਏ ਸੀਗੇ ਤਾਂ ਕੋਈ ਖਾਸ ਉਹ ਇਹਨਾਂ ਨੇ ਦੱਸਿਆ ਹੋਵੇ ਵੀ ਇਸ ਤਰ੍ਹਾਂ ਜ਼ਿੰਦਗੀ ਜੀਣ ਦਾ ਸਲੀਕਾ ਹੋਵੇ, ਕੋਈ ਖਾਸ ਤੁਹਾਨੂੰ ਉਹਨਾਂ ਨੇ ਸਿੱਖਿਆ ਦਿੱਤੀ ਹੋਵੇ ਜ਼ਿੰਦਗੀ ਦੇ ਫਲਸਫੇ ਨੂੰ ਲੈ ਕੇ?
ਖਾਸ ਜਿਹੜੀ ਸਾਨੂੰ ਸ਼ੁਰੂ ਤੋਂ ਮਿਲੀ ਆ ਕੰਮ ਕਰਨ ਦੀ, ਨੇਕ ਨੀਤੀ ਨਾਲ ਪੜ੍ਹਾਇਆ ਵੀ ਸਾਨੂੰ ਉਹਨਾਂ ਨੇ। ਜਿਵੇਂ ਦੱਸਿਆ ਸੀ ਬੋਲ ਕੇ ਇੱਥੇ ਵੀ ਸਾਨੂੰ ਡੀ ਏ ਵੀ ਕਾਲਜ ਜਲੰਧਰ ਭੇਜਣ ਵਾਲੇ ਇਹ ਸੀਗੇ।
ਹੂੰ
ਉਦੋਂ ਸਾਨੂੰ ਕੁਛ ਨਹੀਂ ਪਤਾ ਵੀ ਨਾਨ ਮੈਡੀਕਲ ਤੇ ਮੈਡੀਕਲ ਕੀ ਹੁੰਦਾ।
ਜੀ ਜੀ ਹੂੰ
ਇੱਥੋਂ ਪਿੰਡ ਦੇ ਸਕੂਲ ਚੋਂ ਉੱਥੋਂ ਉਹਨਾਂ ਨੇ ਭੇਜਿਆ ਸਾਨੂੰ। ਮੈਂ ਇੰਜੀਨੀਅਰਿੰਗ ਕੀਤੀ ਅਤੇ ਬਾਅਦ 'ਚ ਮੈਂ ਇੰਜੀਨੀਅਰਿੰਗ ਕਰਕੇ ਛੇਤੀ ਬਾਹਰ ਚਲਿਆ ਗਿਆ।
ਹੂੰ
ਹ ਹਰ ਟਾਈਮ ਸਪੋਰਟ ਰਹੀ ਇਹਨਾਂ ਦੀ, no question, nobody can replace that.
ਹੂੰ ਹੂੰ ਤੇ ਹੁਣ ਤੁਸੀਂ ਜਦੋਂ ਬਾਰਾਂ ਤਰੀਕ ਨੂੰ ਤੁਹਾਨੂੰ ਇਹ ਮੰਦਭਾਗੀ ਖਬਰ ਮਿਲੀ ਤਾਂ ਤੁਸੀਂ ਇੱਥੇ ਪਹੁੰਚੇ, ਤਾਂ ਪਹਿਲਾਂ ਜਦੋਂ ਆਖਰੀ ਵਾਰ ਕਦੋਂ ਗੱਲਬਾਤ ਹੋਈ ਸੀ ਪਿਤਾ ਜੀ ਨਾਲ?
ਐਕਚੁਅਲੀ ਅਸੀਂ ਨਾ ਆਉਂਦੇ ਰਹੇ, ਮੈਂ ਅਸੀਂ ਨਵੰਬਰ ਨੌ ਨੂੰ ਗਿਆ ਮੈਂ ਇੱਥੋਂ, ਆਇਆ ਸੀ ਦੋ ਅੱਠ ਨੌ ਦਿਨ ਲਈ।
ਅੱਛਾ ਜੀ।
ਸਾਨੂੰ ਲੱਗਦਾ ਸੀ ਹੁਣ ਇਹ ਨਾਈਨਟੀ ਟੂ ਈਅਰ ਓਲਡ ਨੇ ਤਾਂ ਵੀਕਨੈਸ ਹੋ ਗਈ ਸੀ ਇਹਨੂੰ ਕਾਫੀ ਕਾਫੀ ਤਿੰਨ ਚਾਰ ਪੰਜ ਮਹੀਨੇ ਤੋਂ ਖਾਣਾ ਘੱਟ ਗਿਆ ਸੀ, ਡਾਈਜੈਸਟਿਵ ਸਿਸਟਮ ਥੋੜ੍ਹਾ ਠੀਕ ਨਹੀਂ ਰਹਿੰਦਾ ਸੀ।
ਓਕੇ। ਹੂੰ
ਉੱਦਾਂ ਬਾਕੀ ਕੁਛ ਨਹੀਂ ਸੀਗਾ, ਬਸ ਜਿਹੜੀਆਂ ਓਲਡ ਏਜ ਪ੍ਰੋਬਲਮ ਆਉਂਦੀਆਂ ਉਹੀ ਸੀ। ਹੋਰਾਂ ਨੂੰ ਕੋਈ ਬਲੱਡ ਪ੍ਰੈਸ਼ਰ ਨਹੀਂ ਸੀ, ਕੋਈ ਤਕਲੀਫ ਨਹੀਂ ਸੀ।
ਹੂੰ
ਘਰ ਹੀ ਇਹਨਾਂ ਦੀ ਮੌਤ ਹੋਈ ਆ।
ਹੂੰ
ਅਤੇ ਅਸੀਂ ਆਉਂਦੇ ਰਹੇ ਸਾਰੇ, ਮੈਂ ਕਾਫੀ ਆਉਂਦਾ ਰਿਹਾ ਐਵਰੀ ਸਿਕਸ ਮੰਥ ਆਲਮੋਸਟ।
ਹੂੰ
ਫਿਰ ਮੇਰੀਆਂ ਬੇਟੀਆਂ ਵੀ ਆਈਆਂ ਦਸੰਬਰ 'ਚ। ਸਾਨੂੰ ਲੱਗਦਾ ਸੀ ਵੀ ਹੁਣ ਟਾਈਮ ਘੱਟ ਆ, ਸਾਰੇ ਬੱਚਿਆਂ ਨੂੰ ਕਿਹਾ ਮੈਂ ਜਾ ਕੇ ਮਿਲ ਕੇ ਆਓ।
ਹੂੰ
ਮੇਰੀਆਂ ਦੋ ਬੇਟੀਆਂ ਚਾਰ ਪੰਜ ਦਿਨ ਲਈ ਆਈਆਂ ਸੀਗੀਆਂ, ਮੇਰੀ ਵਾਈਫ ਆਈ, ਮੇਰੇ ਬ੍ਰਦਰ ਦੇ ਬੱਚੇ ਵੀ ਆਏ, ਸਾਰੇ ਅਸੀਂ ਮਿਲ ਲਏ ਸੀ ਪਿਛਲੇ ਪਿਛਲੇ ਨੌ ਦਸੰਬਰ 'ਚ।
ਬਾਕੀ ਅ, ਜਦੋਂ ਸੁਣ ਮੈਂ ਸੁਣ ਰਿਹਾ ਸੀਗਾ ਕਿ ਅ, ਇੱਕ ਟਾਈਮ ਇੱਦਾਂ ਦਾ ਆ ਗਿਆ ਸੀ ਕਿ ਸਾਰੇ ਪਰਿਵਾਰ ਨੂੰ ਇਕੱਠੇ ਕਰਕੇ ਬੁਲਾਇਆ ਸੀਗਾ, ਫਿਰ ਆਸ਼ੀਰਵਾਦ ਆਸ਼ੀਰਵਾਦ ਦਿੱਤਾ, ਤਾਂ ਉਸ ਸਮੇਂ ਕੀ ਬੋਲ ਤੁਹਾਡੇ ਲਈ ਸੀ?
ਦੇਖੋ, ਮਾਤਾ ਪਿਤਾ ਨੂੰ ਕੋਈ ਰਿਪਲੇਸ ਨਹੀਂ ਕਰਦਾ ਦੁਨੀਆ 'ਚ। ਅਸੀਂ ਬਹੁਤ ਇਹ ਮੈਂ ਮੈਂ ਸਮਝਦਾ ਬਹੁਤ ਭਾਗਾਂ ਵਾਲੇ ਨੇ ਸਾਡਾ ਸਾਰਾ ਪਰਿਵਾਰ, ਅਸੀਂ ਇਹਨਾਂ ਦੀ ਬਹੁਤ ਲੁੱਕ ਆਫਟਰ ਕੀਤੀ। ਇੱਥੇ ਮੇਜਰ ਸਿੰਘ, ਉਹਦੀ ਮਿਸਿਸ ਅਤੇ ਬਾਹਰੋਂ ਵੀ ਅਸੀਂ ਬਹੁਤ ਵਾਰੀ ਆਉਂਦੇ ਰਹੇ। ਹੁਣ ਸਾਡਾ ਮੇਰੀਆਂ ਦੋ ਭੈਣਾਂ ਨੇ ਬਾਹਰ ਰਹਿੰਦੀਆਂ, ਅਸੀਂ ਲਗਾਤਾਰ ਆਉਂਦੇ ਰਹਿੰਦੇ ਸੀ।
ਹੂੰ ਜੀ।
ਹੁਣ ਵੀ ਉਹਨਾਂ ਨੇ ਫੈਬਰੀ 'ਚ ਆਉਣਾ ਸੀਗਾ, ਮੈਂ ਵੀ ਐਂਡ ਆਫ ਫੈਬਰੀ ਦੁਬਾਰਾ ਆਉਣਾ ਸੀ ਅਤੇ ਬੱਚੇ ਮੇਰੇ ਆ ਗਏ ਆ।
ਹੂੰ
So we very good extended family. ਇਹ ਸਾਡੇ ਬਾਪੂ ਜੀ ਬਹੁਤ ਵਧੀਆ ਰਹੇ, ਬੜੀ ਸਾਨੂੰ ਵਧੀਆ ਐਜੂਕੇਸ਼ਨ ਦਿੱਤੀ, ਬੜਾ ਵਧੀਆ ਰਾਹ ਦਿਖਾਇਆ ਉਹਨਾਂ ਨੇ।
ਜੀ।
ਸਾਡੀ ਐਕਸਟੈਂਡਡ ਫੈਮਿਲੀ ਆ, ਇਕੱਠੇ ਰਹਿੰਦੇ ਸੀ ਅਸੀਂ। ਮੇਰੇ ਕਜ਼ਨ ਨੇ ਬਲਜਿੰਦਰ ਸਿੰਘ, ਗੁਰਚਰਨ ਸੀ ਸਾਡੇ, ਅਸੀਂ ਦਸ ਬੱਚੇ ਸੀਗੇ।
ਹੂੰ ਜੀ।
ਬੜਾ ਵਧੀਆ ਪਾਲਿਆ ਸਾਨੂੰ, ਪੜ੍ਹਾਈ ਜਦ ਸਾਨੂੰ ਨਹੀਂ ਸੀ ਪਤਾ, ਉਹਨਾਂ ਸਾਰਾ ਜਿੱਥੇ ਜਿਹੜਾ ਸਾਡਾ ਪੋਟੈਂਸ਼ੀਅਲ ਸੀ ਸਾਨੂੰ ਪੜ੍ਹਾਈ ਪੜ੍ਹਾਇਆ ਅਤੇ ਬੜੀ ਵਧੀਆ ਫੈਮਿਲੀ, ਅਸੀਂ ਇਕੱਠੇ ਰਹੇ।
ਹੂੰ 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 ਠੀਕ।
ਉਹਨਾਂ ਦਾ ਰੋਲ ਸੀਗਾ ਬੇਸਿਕਲੀ ਇਕੱਠੇ ਰੱਖਣ ਦਾ ਸਾਰਿਆਂ ਨੂੰ।
ਹੂੰ।
ਗੱਲ ਇਹ ਆ, ਜਿਹੜੇ ਅਸੂਲਾਂ ਦੀ ਜਿਹੜੀ ਰਾਜਨੀਤੀ, ਸੱਚ ਦੀ ਰਾਜਨੀਤੀ, ਸਪਸ਼ਟਤਾ ਦੀ ਰਾਜਨੀਤੀ ਕਰਨ ਵਾਲਾ ਇੱਕ ਮਹਾਨ ਨੇਤਾ ਸਾਤੋਂ ਵਿਛੜ ਗਿਆ।
ਜਿਹਦਾ ਦੁੱਖ ਹੈ, ਪਰ ਇਹ ਜਿਹੜੇ ਮੈਂ ਸਮਝਦਾ ਸਾਡਾ ਖਜ਼ਾਨਾ ਨੇ ਇਹ ਲੋਕ, ਇਹਨਾਂ ਨੇ ਜਿਨ੍ਹਾਂ ਨੇ ਬੜੇ ਅਸੂਲ ਦੇ ਨਾਲ ਜਿੱਥੇ ਇਲਾਕੇ ਦੀ ਸੇਵਾ ਕੀਤੀ। ਅੱਜ ਹਜ਼ਾਰਾਂ ਲੋਕਾਂ ਦਾ ਆਉਣਾ ਇਹ ਦੱਸਦਾ ਹੈ ਕਿ ਕਿਸ ਤਰ੍ਹਾਂ ਉਹ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਸਨ। ਇਹ ਤੋਂ ਅੱਗੇ ਅੱਜ ਅਮਰੀਕਾ ਦੇ Congress ਦੇ ਪ੍ਰਧਾਨ ਆਏ ਨੇ, ਅਮਰੀਕਾ ਤੋਂ ਜਨਰਲ ਸੈਕਟਰੀ ਆਏ ਨੇ, ਸੀਨੀਅਰ ਅਫੀਸਰ ਆਏ ਨੇ।
ਹੂੰ ਹੂੰ
ਇਹ ਮਤਲਬ ਸਾਰੇ ਵਰਗਾਂ ਦੇ ਵਿੱਚ ਇੱਕ ਸਤਿਕਾਰਤ ਸ਼ਖਸੀਅਤ ਸੀ ਭੈਣੀ ਸਾਹਿਬ, ਇਸ ਕਰਕੇ ਉਹਨਾਂ ਦਾ ਬੜਾ ਵੱਡਾ ਸਤਿਕਾਰ ਹੈ।
ਹੂੰ ਹੂੰ ਸੋ ਬੜੀ ਸਾਦਗੀ ਵਾਲਾ ਜੀਵਨ ਬਤੀਤ ਕੀਤਾ ਹੈਗਾ ਉਹਨਾਂ ਨੇ, ਤੇ ਦੇਖੋ ਕਿ ਪੰਜਾਬ ਦੇ ਵਿੱਚ ਜੜ੍ਹ ਲੱਗੀ ਤੇ ਵਿਦੇਸ਼ਾਂ ਤੱਕ ਉਹਨਾਂ ਦੀ ਇੰਨੀ ਜਿਹੜੀ ਕਿ ਪਕੜ ਬਣ ਗਈ ਕਿ ਉੱਥੋਂ ਦੀ ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੀ ਤੁਸੀਂ ਖੁਦ ਪਹੁੰਚੇ ਹੋ।
ਹਾਂਜੀ, ਮੈਂ Indian Overseas Congress U S A ਦਾ ਪ੍ਰੈਜ਼ੀਡੈਂਟ ਪੰਜਾਬ ਚੈਪਟਰ ਦਾ। ਸਾਡੇ ਨਾਲ ਬੜਾ ਵਧੀਆ ਇਹਨਾਂ ਦਾ ਮੇਜਰ ਸਿੰਘ ਦਾ ਪ- ਅੰਕਲ ਹੋਣਾ ਦਾ ਬੜਾ ਪਿਆਰ ਸੀ। ਉਹ ਅ- ਵੱਡੀ ਗੱਲ ਤੇ ਇਹ ਇਹ ਅੰਦਰੋਂ ਬਾਹਰੋਂ ਇੱਕੋ ਜਿਹੇ ਇਨਸਾਨ ਸੀ।
ਹੂੰ
ਜੋ ਇਹਨਾਂ ਦੇ ਦਿਲ 'ਚ ਸੀ, ਉਹੀ ਇਹਨਾਂ ਦੀ ਜ਼ੁਬਾਨ 'ਤੇ ਸੀ। ਇਸ ਕਰਕੇ ਇਹੋ ਜਿਹੇ ਇਨਸਾਨ ਬਹੁਤ ਅ, ਦੇਰ ਬਾਅਦ ਪੈਦਾ ਹੁੰਦੇ ਆ, ਪਰ ਫਿਰ ਵੀ ਅੱਜ ਤੁਸੀਂ ਦੇਖ ਰਹੇ ਹੋ ਵੀ ਸਾਰੀ ਇੰਨੀ ਜਨਤਾ ਜਿਹੜੀ ਆ ਰਹੀ ਹੈ, ਲੋਕ ਆ ਰਹੇ ਨੇ ਸ਼ਰਧਾਂਜਲੀ ਭੇਟ ਕਰਨ।
ਹੂੰ
ਇਸ ਕਰਕੇ ਮੈਂ ਵੀ ਅੱਜ ਸ਼ਰਧਾਂਜਲੀ ਭੇਟ ਕਰਨ ਆਇਆ।
ਸੋ ਆਖਰੀ ਵਾਰ ਕਦੋਂ ਗੱਲਬਾਤ ਹੋਈ ਤੁਹਾਡੀ?
ਮੇਰੀ ਐਕਚੁਅਲੀ ਲਾਸਟ ਈਅਰ ਹੋਈ ਸੀ, ਪਰ ਹੁਣ ਅ, ਹੁਣ ਛੇਤੀ ਨਹੀਂ ਮੇਰੀ ਹੁਣ ਨਹੀਂ ਗੱਲਬਾਤ ਹੋਈ, ਪਰ ਕਹਿੰਦੇ ਇਹ ਤਾਂ ਦੋ ਤਿੰਨ ਦਿਨ ਪਹਿਲਾਂ ਦੱਸਦੇ ਆ, ਕਹਿੰਦੇ ਵੀ ਠੀਕ ਠਾਕ ਸੀਗੇ।
ਹੂੰ ਕੋਈ ਨਿੱਘੀ ਯਾਦ ਉਹਨਾਂ ਦੀ ਸਾਂਝੀ ਕਰਨਾ ਚਾਹੋ?
ਨਿੱਘੀ ਯਾਦ ਤਾਂ ਜੀ ਇਉਂ ਆ, ਜਦੋਂ ਇਹਨਾਂ ਨੇ ਜਗਰਾਉਂ ਕੰਮ ਕੀਤਾ, ਜਦੋਂ ਇਹ ਇਲੈਕਸ਼ਨ ਲੜੀ ਆ, ਤੇ ਉਦੋਂ ਅਸੀਂ ਇਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਔਰ ਬਹੁਤ ਹੀ ਠੰਡੇ ਸੁਭਾਅ ਨਾਲ ਇਕੱਲੇ ਨਿਕਲ ਜਾਂਦੇ ਸੀ।
ਹੂੰ ਹੂੰ
ਜਿਵੇਂ ਕਹਿੰਦੇ ਹੁੰਦੇ ਲੋਕ ਕਾਫਲਿਆਂ 'ਚ ਜਾਂਦੇ ਆ, ਇਹ ਉਦੋਂ ਹੀ ਪਤਾ ਲੱਗਦਾ ਜੇ ਇਕੱਲੇ ਹੀ ਨਿਕਲ ਕੇ, ਗੱਡੀ ਨਿਕਲ ਕੇ ਤੇ ਲੋਕਾਂ ਨੂੰ ਆਪਦੇ ਹੱਕ 'ਚ ਕਰੇ ਆਉਂਦੇ ਸੀ।
ਹੂੰ
ਦੇਖੋ, ਸਰਦਾਰ Gurdeep Singh Bhaini ਬਹੁਤ ਹੀ ਇੱਕ ਦਿਆਨਤਦਾਰ, ਬਹੁਤ ਹੀ ਇੱਕ ਹਲੀਮੀ ਨਾਲ ਜੀਣ ਵਾਲੇ, ਇੱਕ ਸੰਘਰਸ਼ੀਲ ਜੀਵਨ ਉਹਨਾਂ ਦਾ ਰਿਹਾ ਔਰ ਮੈਨੂੰ ਉਹਨਾਂ ਦੇ ਨਾਲ ਕੰਮ ਕਰਨ ਦਾ ਬਹੁਤ ਨੇੜ ਤੋਂ ਮੌਕਾ ਮਿਲਿਆ ਹੈਗਾ ਔਰ ਬਹੁਤ ਹੀ ਵਧੀਆ ਔਰ ਨਫੀਸ ਇਨਸਾਨ ਅੱਜ ਉਹ ਸਾਡੇ 'ਚ ਨਹੀਂ ਰਹੇ ਤੇ ਮੈਂ ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾਂਜਲੀ ਦੇਣ ਵਾਸਤੇ ਇੱਥੇ ਆਇਆ ਸੀ।
ਮੇਰੇ ਨਾਲ ਜੀ ਇਹਨਾਂ ਨੇ ਸੰਨ ਸਤੱਤਰ ਤੋਂ, ਮੈਂ ਇਸ ਹਲਕੇ ਚੋਂ ਪਹਿਲੀ ਵਾਰ ਜਦੋਂ ਐਮ ਐਲ ਏ ਬਣਿਆ, ਉਦੋਂ ਇਹ ਹਲਕਾ ਦਾਖੇ ਵਿੱਚ ਇਹ ਪਿੰਡ ਜਿਹੜਾ ਭੈਣੀ ਹੈ, ਇਹ ਪੈਂਦਾ ਸੀ ਤੇ ਮੈਨੂੰ ਟਿਕਟ ਦਿਵਾਉਣ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਹਿੱਸਾ ਤੇ ਇਹ ਮੈਨੂੰ ਕਾਮਯਾਬ ਕਰਾਉਣ ਵਿੱਚ ਵੀ ਇਸ ਇਲਾਕੇ ਵਿੱਚੋਂ ਉਹਨਾਂ ਦਾ ਬਹੁਤ ਵੱਡਾ ਹਿੱਸਾ ਸੀ।
ਜੀ। ਹੂੰ
ਇਸ ਲਈ ਮੇਰੇ ਤੇ ਉਹਨਾਂ ਦਾ ਬਹੁਤ ਵੱਡਾ ਅਹਿਸਾਨ ਸੀ।
ਹੂੰ ਹੂੰ
ਦੂਸਰੀ ਗੱਲ ਜਿਹੜੀ ਉਹਨਾਂ 'ਚ ਖਾਸ ਵੇਖਣ ਵਾਲੀ ਗੱਲ ਹੈ ਕਿ ਇਸ ਇਲਾਕੇ ਵਿੱਚ ਐਜੂਕੇਸ਼ਨ ਨਹੀਂ ਸੀ।
ਜੀ।
ਹਲਕਾ ਦਾਖੇ ਵਿੱਚ ਉਸ ਵੇਲੇ ਸੱਤ ਹਾਈ ਸਕੂਲ ਖੋਲ੍ਹੇ, ਜਿਹਦੇ ਇਸ ਬੇਟ ਵਾਲੇ ਇਲਾਕੇ 'ਚ ਤਿੰਨ ਸਕੂਲ ਸਰਦਾਰ ਗੁਰਦੀਪ ਸਿੰਘ ਹੁਣੀ ਜੀ ਲੈ ਕੇ ਆਏ ਇਸ ਇਲਾਕੇ।
ਹੂੰ
ਸੋ ਐਜੂਕੇਸ਼ਨ ਨਾਲ ਉਚੇਚੇ ਤੌਰ ਤੇ ਪਿਆਰ ਕਰਦੇ ਸਨ।
ਜੀ
ਮੇਰਾ ਉਹਨਾਂ ਨਾਲ ਜ਼ਿਆਦਾ ਇਸ ਕਰਕੇ ਸੀ। ਇਸ ਕਰਕੇ ਅੱਜ ਵੀ ਮੈਂ ਇਹ ਸਮਝਦਾ, ਅੱਜ ਜਿਹੜੀ ਚੀਜ਼ ਗੱਲ ਮੈਂ ਸਮਝਦਾ ਕਿ ਜਿ ਕਿਉਂਕਿ ਮੈਨੂੰ ਦੁਨੀਆ ਦਾ ਬਹੁਤ ਸਾਰਾ ਹਿੱਸਾ ਵੇਖਣ ਦਾ ਮੌਕਾ ਮਿਲਿਆ, ਕਿਰਪਾ ਕਰਿਓ ਮੇਰੀ ਇਹ ਗੱਲ ਜ਼ਰੂਰ ਦੁਨੀਆ ਤੱਕ ਪਹੁੰਚਾਇਓ।
ਜੀ ਜੀ
ਉਹ ਇਹ ਹੈ ਕਿ ਜਿੰਨੀ ਦੇਰ ਤੱਕ ਅਸੀਂ ਕਨਵੈਂਟ ਸਕੂਲਾਂ ਦੀ ਔਰ ਸਰਕਾਰੀ ਸਕੂਲਾਂ ਦੀ ਬਰਾਬਰ ਦੀ ਐਜੂਕੇਸ਼ਨ ਨਹੀਂ ਕਰਦੇ, ਜੇ ਉੱਥੇ ਅੰਗਰੇਜ਼ੀ ਮੀਡੀਅਮ ਆ ਤੇ ਸਰਕਾਰੀ ਸਕੂਲਾਂ ਵਿੱਚ ਵੀ ਇੰਗਲਿਸ਼ ਮੀਡੀਅਮ ਹੋਵੇ, ਉੱਥੇ ਜੇ ਹਿੰਦੀ ਕਰਨਾ ਇੱਥੇ ਵੀ ਹਿੰਦੀ ਕਰ ਲਓ, ਉੱਥੇ ਜੇ ਪੰਜਾਬੀ ਕਰਨਾ ਇੱਥੇ ਵੀ ਪੰਜਾਬੀ ਕਰ ਲਓ, ਉੱਥੇ ਜੇ ਤਾਮਿਲਨਾਡੂ ਕਰਨਾ ਇੱਥੇ ਵੀ ਕਰ ਲਓ।
ਹੂੰ ਜੀ
ਮੇਰਾ ਉਹਨਾਂ ਸਕੂਲਾਂ ਨੂੰ ਖਤਮ ਕਰਨ ਤੋਂ ਨਹੀਂ, ਮੈਂ ਇਹ ਚਾਹੁੰਦਾ, ਮੈਂ ਇਹ ਕਹਿਣਾ ਚਾਹੁੰਦਾ ਦੇਸ਼ ਨੂੰ, ਦੇਸ਼ ਦੇ ਲੀਡਰਾਂ ਨੂੰ ਕਿ ਓਨੀ ਦੇਰ ਤੱਕ ਸਾਡਾ ਦੇਸ਼ ਦੁਨੀਆ ਦਾ ਮਹਾਨ ਦੇਸ਼ ਨਹੀਂ ਬਣ ਸਕਦਾ ਜਿੰਨੀ ਦੇਰ ਤੱਕ ਕਿ ਸਰਕਾਰੀ ਸਕੂਲਾਂ ਵਿੱਚ ਔਰ ਕਨਵੈਂਟ ਸਕੂਲਾਂ ਦੀ ਐਜੂਕੇਸ਼ਨ ਬਰਾਬਰ ਨਹੀਂ ਹੁੰਦੀ।
ਹੂੰ ਹੂੰ
ਇਹੋ ਹੀ ਸਹੀ ਮਾਇਨਿਆਂ ਵਿੱਚ ਸਰਦਾਰ ਗੁਰਦੀਪ ਸਿੰਘ ਭੈਣੀ ਜੀ ਨੂੰ ਸ਼ਰਧਾ ਹੈ, ਕਿਉਂਕਿ ਉਹ ਇਹ ਸੋਚਦੇ ਸਨ, ਮੇਰੇ ਨਾਲ ਦੇ ਅਸੀਂ ਇਕੱਠੇ ਚੱਲੇ ਹੋਏ ਹਾਂ ਇਸ ਸਿਆਸਤ ਵਿੱਚ, ਕਿਉਂਕਿ ਮੈਂ ਸਤੱਤਰ 'ਚ ਪਹਿਲੀ ਵਾਰ ਇਸ ਹਲਕੇ 'ਚੋਂ ਐਮ ਐਲ ਏ ਬਣਿਆ ਸੀ ਤੇ ਇਹਨਾਂ ਨੇ ਮੈਨੂੰ ਐਮ ਐਲ ਏ ਬਣਾਉਣ 'ਚ ਬਹੁਤ ਵੱਡਾ ਹਿੱਸਾ ਹੈ।
ਜੀ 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 ਜੀ। ਸੋ ਮਾਰਗਦਰਸ਼ਕ ਕਰਦੇ ਰਹਿੰਦੇ, ਸਮੇਂ-ਸਮੇਂ ਦੇ ਉੱਪਰ ਸਲਾਹ ਮਸ਼ਵਰਾ ਵੀ ਹੁੰਦਾ ਹੋਊਗਾ ਤਮਾਮ ਸਿਆਸੀ।
ਬੜੀ ਚੰਗੀ ਤਰ੍ਹਾਂ, ਹਾਂਜੀ, ਸਾਡਾ ਆਪਸ ਇੱਕ ਦੂਸਰੇ ਇਲਾਕੇ ਦੀ ਡਿਵੈਲਪਮੈਂਟ ਲਈ, ਕਿਉਂਕਿ ਮੈਂ ਮੈਂਬਰ ਪਾਰਲੀਮੈਂਟ ਵੀ ਭਾਵੇਂ ਫਿਲੌਰ ਵੱਲੋਂ ਰਿਹਾ, ਦੁਆਬੇ 'ਚੋਂ ਰਿਹਾ, ਉਧਰੋਂ ਫਤਿਹਗੜ੍ਹ ਸਾਹਿਬ ਵੱਲੋਂ ਰਿਹਾ, ਲੇਕਿਨ ਸਰਦਾਰ ਗੁਰਮੀਤ ਸਿੰਘ ਨਾਲ ਮੇਰਾ ਪਿਆਰ ਸਦਾ ਹੀ ਰਿਹਾ ਔਰ ਇਲਾਕੇ ਦੀ ਸੇਵਾ ਕਰਨ ਵਿੱਚ ਉਹ ਹਮੇਸ਼ਾ ਹੀ ਤਤਪਰ ਰਿਹਾ।
ਜੀ ਹੂੰ ਹੂੰ ਸੋ ਕੋਈ ਨਿੱਘੀ ਯਾਦ ਉਹਨਾਂ ਦੇ, ਕੋਈ ਖਾਸ ਪਲ ਜਿਹੜੇ ਕਿ ਬੇਹੱਦ ਤੁਹਾਡੇ ਦਿਲ ਦੇ ਕਰੀਬ ਹੋਣ?
ਜਿਹੜਾ ਮੈਂ ਦੱਸਿਆ ਨਾ ਵੀ ਐਜੂਕੇਸ਼ਨ ਲਈ ਉਹਨਾਂ ਦੇ ਮਨ 'ਚ ਬਹੁਤ ਸਤਿਕਾਰ ਸੀ, ਕਿਉਂਕਿ ਉਹ ਜਾਣਦੇ ਸੀ ਵੀ ਚਰਨਜੀਤ ਸਿੰਘ ਪੜ੍ਹਿਆ ਲਿਖਿਆ, ਤੇ ਇਸ ਕਰਕੇ ਐਜੂਕੇਸ਼ਨ ਨਾਲ ਉਹਨਾਂ ਨੂੰ ਸੀ ਵੀ ਇਹ ਚਰਨਜੀਤ ਸਿੰਘ ਬਾਹਰ ਵੀ ਜਾਂਦਾ ਰਹਿੰਦਾ ਤੇ ਵੀ ਐਜੂਕੇਸ਼ਨ ਲਈ ਉਚੇਚੇ ਤੌਰ ਤੋਂ ਮੇਰਾ ਕਰਦੇ ਸਨ।
ਹੂੰ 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 ਜੀ। ਸੋ ਸ਼ੁਕਰੀਆ ਗੱਲ।
ਤੋ ਇਸ ਕਰ ਧੰਨਵਾਦ ਭਾਈ, ਮੈਂ ਆਪਣੇ ਵੀਰ ਨੂੰ ਸਤਿਕਾਰ, ਬੜੇ ਸਤਿਕਾਰ ਦੇ ਨਾਲ ਸ਼ਰਧਾ ਦੇ ਫੁੱਲ ਭੇਟ ਕਰਦਾ।
ਹਾਂਜੀ, ਬਿਲਕੁਲ, ਮੈਂ ਸਟੇਜ ਤੋਂ ਵੀ ਇਹੀ ਜ਼ਿਕਰ ਕੀਤਾ ਕਿ ਦੇਖੋ, ਇਹ ਜਿਹੜੀ ਸੀ ਨਾ ਸਰਦਾਰ Gurdeep Singh Bhaini ਵਰਗੇ, ਇਹ ਸਾਡੀ ਪੁਰਾਣੀ ਪੀੜ੍ਹੀ ਦੇ ਇੱਕ ਬਹੁਤ ਸਾਫ਼ ਸੁਥਰੇ, ਇਮਾਨਦਾਰ ਤੇ ਨਿਹਾਇਤ ਸ਼ਰੀਫ ਪੋਲੀਟੀਸ਼ਨ ਵਿੱਚੋਂ ਸਨ। ਇਹ ਹੁਣ ਪੀੜ੍ਹੀ ਮੁੱਕਦੀ ਜਾਂਦੀ ਆ। ਜਿਵੇਂ ਮੈਂ ਸਟੇਜ ਤੋਂ ਕਿਹਾ ਕਿ ਹੁਣ ਕੀ ਹੋ ਰਿਹਾ ਕਿ ਪੋਲਿਟਿਕਸ ਨਾ ਸੇਵਾ ਭਾਵਨਾ ਦੀ ਜਗ੍ਹਾ ਤੇ ਹੁਣ ਇੱਕ ਵਪਾਰ, ਤਜਾਰਤ ਬਣਦਾ ਜਾ ਰਿਹਾ ਔਰ ਇਹਦੇ 'ਚ ਇੰਨਾ ਕੁ ਪੈਸਾ ਸਰਮਾਇਆ ਵੜ ਗਿਆ, ਖੁਸ਼ਾਮਦ ਵੜ ਗਈ ਆ ਕਿ ਜਿਹੜੇ ਡਿਜ਼ਰਵਿੰਗ ਬੰਦੇ ਨੇ, ਕੋਈ ਜਿਹੜੇ ਮੈਰੀਟੋਰੀਅਸ ਬੰਦੇ ਨੇ, ਜਿਹੜੇ ਵਿਚਾਰੇ ਕੋਈ ਜ਼ਿੰਦਗੀ ਇਮਾਨਦਾਰੀ ਨਾਲ ਕੱਟੀ, ਉਹ ਤਾਂ ਪੈਰ ਸਰਪੰਚੀ 'ਚ ਵੀ ਨਹੀਂ ਰੱਖ ਸਕਦੇ। ਐਮਐਲਏ ਦੀ ਇਲੈਕਸ਼ਨ ਤਾਂ ਬਹੁਤ ਦੂਰ ਦੀ ਗੱਲ ਆ। ਇਹਦਾ ਨਤੀਜਾ ਕੀ ਹੋਇਆ ਕਿ ਅਨਡਿਜ਼ਰਵਿੰਗ ਬੰਦੇ, ਜਿਹੜੇ ਮਾੜੇ ਬੰਦੇ ਸੀ, ਮਾੜੀ ਸੋਚ ਵਾਲੇ ਸੀ, ਕਰਪਟ ਸੀ, ਉਹ ਮੂਹਰੇ ਆ ਚੁੱਕੇ ਆ। ਸੋ ਮੈਂ ਉੱਥੋਂ ਸਟੇਜ ਤੋਂ ਕਿਹਾ ਕਿ ਅੱਜ ਅਗਰ ਦੇਸ਼ ਨੂੰ ਬਚਾਉਣਾ ਤੁਸੀਂ, ਸਭ ਤੋਂ ਇੰਪੋਰਟੈਂਟ ਹੈਗਾ ਕਿ ਚੋਣ ਪ੍ਰਣਾਲੀ ਵਿੱਚ ਰਿਫਾਰਮਸ ਕਰੋ। ਇਲੈਕਟੋਰਲ ਰਿਫਾਰਮਸ ਦੀ ਸਭ ਤੋਂ ਜ਼ਿਆਦਾ ਲੋੜ ਆ।
ਕਿਉਂਕਿ ਜੇ ਪੋਲਿਟਿਕਸ ਤੇ ਇਲੈਕਸ਼ਨਾਂ ਇੰਨੀਆਂ ਮਹਿੰਗੀਆਂ ਹੋ ਗਈਆਂ, I do not think in the times to come ਕੋਈ ਚੰਗਾ ਆਦਮੀ ਇਸ ਵਿੱਚ ਪੈਰ ਰੱਖੇਗਾ। ਸੋ ਮੇਰੀ ਸ਼ਰਧਾਂਜਲੀ ਬੇਸਿਕਲੀ ਉਹਨਾਂ ਨੂੰ ਇਹ ਆ ਕਿ ਉਹਨਾਂ ਨੇ ਇੱਕ ਆਪਣੀ ਸਾਫ਼ ਸੁਥਰੀ ਜ਼ਿੰਦਗੀ ਕੱਟ ਕੇ ਗਏ ਨੇ ਔਰ ਪਿੱਛੇ ਚੰਗਾ ਪਰਿਵਾਰ, ਚੰਗੇ ਸੰਸਕਾਰਾਂ ਵਾਲੇ ਆਪਣੇ ਪੁੱਤ ਛੱਡ ਕੇ ਗਏ, ਧੀਆਂ ਛੱਡ ਕੇ ਗਏ ਨੇ। ਸੋ ਇਹ ਸ਼ਰਧਾਂਜਲੀ।
ਸੋ ਸਿਆਸੀ ਗੁਰ ਦਿੱਤਾ ਕੁਝ ਤੁਹਾਨੂੰ ਉਹਨਾਂ ਨੇ?
ਨਹੀਂ, ਮੈਂ ਉਹਨਾਂ ਨੂੰ, ਮੇਰੇ ਤਾਂ ਫਾਦਰ ਸਾਹਿਬ ਦੇ ਕੁਲੀਗ ਰਹੇ ਨੇ ਨਾ, ਸਰਦਾਰ ਸੁਖਜਿੰਦਰ ਸਿੰਘ ਐਜੂਕੇਸ਼ਨ ਮਿਨਿਸਟਰ ਸੀਗੇ ਮੇਰੇ ਪਿਤਾ ਜੀ, ਪਚਾਸੀ ਵਿੱਚ ਇਕੱਠੇ ਐਮਐਲਏ ਸੀਗੇ। ਸੋ ਉਹਨਾਂ ਤੋਂ ਕਈ ਕੁਛ ਹੀ ਅਸੀਂ ਸਿੱਖਿਆ, ਪਰ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਉੱਥੋਂ ਕਹੀ ਅਗੇਨ, ਇੱਕ ਉਹਨਾਂ ਦੀ ਸ਼ਰਾਫਤ ਤੇ ਇੱਕ ਉਹਨਾਂ ਦੀ ਇਮਾਨਦਾਰੀ, ਉਹ ਗੁਣ ਹੈ ਐਕਚੁਅਲੀ ਜੀ।
ਜੀ।
ਉਹ ਭੈਣੀ ਸਾਹਿਬ ਸਾਡੇ ਬਹੁਤ ਹੀ ਸੀਨੀਅਰ Congress ਦੇ ਲੀਡਰ ਰਹੇ ਨੇ।
ਹੂੰ
ਉਹਨਾਂ ਦੇ ਅੰਤਿਮ ਅਰਦਾਸ 'ਚ ਅੱਜ ਆਉਣ ਦਾ ਮੌਕਾ ਮਿਲਿਆ। ਸੋ ਮੈਂ ਆਪਣੇ ਵੱਲੋਂ, ਆਪਣੀ ਸਾਰੀ ਪਾਰਟੀ ਇੰਡੀਅਨ ਨੈਸ਼ਨਲ Congress ਵੱਲੋਂ ਭੈਣੀ ਪਰਿਵਾਰ ਦੇ ਨਾਲ ਅਫਸੋਸ ਵੀ ਪ੍ਰਗਟਾਇਆ ਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਹੈ ਕਿ ਵਿਛੜੀ ਰੂਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਤੇ ਮਿਹਰ ਭਰਿਆ।
ਜੀ ਹੂੰ ਜੀ ਸੋ ਜਗਮੀਤ ਬਰਾੜ ਪਹੁੰਚੇ ਹੈਗੇ ਨੇ। ਸੋ ਅੱਜ ਬੇਹੱਦ ਔਖੀ ਘੜੀ ਹੈਗੀ ਪਰਿਵਾਰ ਦੇ ਲਈ ਤੇ ਸਿਆਸਤ ਨੂੰ ਵੀ ਇੱਕ ਵੱਡਾ ਘਾਟਾ ਪਿਆ ਜੀ।
ਦੇਖੋ, ਅ, ਮੇਰੇ ਪਿਤਾ ਜੀ ਨਾਲ ਸਾ ਗੁਰਮੀਤ ਸਿੰਘ ਹੋਰੀ, ਲੇਟ ਮੇਰੇ ਫਾਦਰ, ਉਹਨਾਂ ਨਾਲ ਸਾ ਗੁਰਦੀਪ ਸਿੰਘ ਹੋਰਾਂ ਦਾ ਬਹੁਤ ਪਿਆਰ ਸੀਗਾ। ਮੇਰੇ ਪਿਤਾ ਜੀ ਦੇ ਭੋਗ ਤੇ ਵੀ ਉਹ ਸਤੱਤਰ ਚ, ਅੱਜ ਤੋਂ ਹੁਣ ਪੰਤਾਲੀ ਅਠਤਾਲੀ ਸਾਲ ਹੋ ਗਏ। ਉਸ ਤੋਂ ਬਾਅਦ ਮੇਜਰ ਸਿੰਘ ਹੋਰਾਂ ਨਾਲ, ਤੂਰ ਸਾਹਿਬ ਨਾਲ ਬਹੁਤ ਨੇੜੇ ਦਾ ਰਿਸ਼ਤਾ ਰਿਹਾ ਹੈ ਔਰ ਇੱਕ ਬਹੁਤ ਵੱਡੇ ਲੀਡਰ ਦਾ ਘਾਟਾ ਪੰਜਾਬ ਲਈ ਉਹਨਾਂ ਦਾ ਚਲੇ ਜਾਣਾ, ਉਹਨਾਂ ਦੀ ਅਪਣੱਤ, ਉਹਨਾਂ ਦੀ ਮੁਹੱਬਤ ਹਮੇਸ਼ਾ ਯਾਦ ਰਹੇਗੀ।
ਜਿਹੜਾ ਅੱਜ ਉਹਨਾਂ ਦਾ ਸਤਿਕਾਰ ਹੋਇਆ, ਇੰਨਾ ਇਲਾਕਾ ਸਾਰਾ ਪੰਜਾਬ ਇਕੱਠਾ ਹੋਇਆ ਅੱਜ ਇੱਥੇ ਜਗਰਾਉਂ 'ਚ ਵੀ, ਮੈਂ ਸਮਝਦਾ ਵੀ ਖਾਸ ਕਰਕੇ ਪੋਲੀਟੀਸ਼ਨ ਨੂੰ, ਬਹੁਤ ਘੱਟ ਪੋਲੀਟੀਸ਼ਨ ਐਸੇ ਜਿਨ੍ਹਾਂ ਦੇ ਹਿੱਸੇ 'ਚ ਵੀ ਜਾਣ ਤੋਂ ਬਾਅਦ ਇੰਨਾ ਸਤਿਕਾਰ ਮਿਲਿਆ।
ਹੂੰ ਹੂੰ ਜੀ
ਆਹ ਦੇਖੋ ਨਾ, ਸਾਰੀਆਂ ਪਾਰਟੀਆਂ ਦੇ ਵੱਡੇ ਆਗੂ ਉਹ ਹਾਜ਼ਰ ਸੀਗੇ, ਸਾਰਾ ਇਲਾਕਾ ਹਾਜ਼ਰ ਸੀਗਾ, ਜਗਰਾਉਂ ਹਲਕਾ, ਦਾਖਾ ਹਲਕਾ, ਸਾਰਾ ਜ਼ਿਲ੍ਹਾ। ਸੋ ਮੈਂ ਸਮਝਦਾ ਵੀ ਬਹੁਤ ਵੱਡੀ ਸ਼ਖਸੀਅਤ ਦੇ ਮਾਲਕ ਸੀਗੇ ਭੈਣੀ ਸਾਹਿਬ।
ਇਸ ਤਰ੍ਹਾਂ ਦੇ ਨਾਲ ਹੈਗਾ ਆ, ਇਹ ਉਹ ਉਹ ਵੇਲਾ ਹੁੰਦਾ ਜਦੋਂ ਅਲਫਾਜ਼ ਖਤਮ ਹੋ ਜਾਂਦੇ, ਕਿਉਂਕਿ ਜਦੋਂ ਪਿਤਾ ਦਾ ਸਾਇਆ ਉੱਠਦਾ ਹੈਗਾ ਸਿਰ ਤੋਂ ਤਾਂ ਫਿਰ ਬੋਲਣ ਦੇ ਲਈ ਅਲਫਾਜ਼ ਘੱਟ ਪੈ ਜਾਂਦੇ ਹੈਗੇ ਨੇ। ਅਜਿਹੀ ਔਖੀ ਘੜੀ ਦੇ ਵਿੱਚ ਪਰਿਵਾਰ ਨੂੰ ਜਿਹੜਾ ਕੀ ਹੈ ਹਮਦਰਦੀ ਦੇਣ ਦੇ ਲਈ ਤਮਾਮ ਜਿਹੜੇ ਕਿ ਲੀਡਰ ਹੈਗੇ ਨੇ ਉਹ ਪਹੁੰਚੇ ਹੋਏ ਨੇ, ਨਗਰ ਦੇ ਜਿਹੜੇ ਕਿ ਵਸਨੀਕ ਪਹੁੰਚੇ ਨੇ ਤੇ ਇਹੀ ਸਭ ਨੇ ਅਰਦਾਸ ਕੀਤੀ ਹੈ ਕਿ ਪਰਮਾਤਮਾ ਉਸ ਵਿਛੜੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸ਼ਰਧਾਂਜਲੀ ਦੇਵੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਕੈਮਰਾ ਪਰਸਨ ਮੋਹਨ ਨਾਲ ਪ੍ਰਵਿੰਦਰ, ਜਗਰਾਉਂ।